ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪ੍ਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਤ ਭਗਤ ਸਿੰਘ ਲਗਨਾ ਸਵੰਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਅਨਸਰਾਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਸਮੇਂ-ਸਮੇਂ ਤੇ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਜਿਹੜੀ ਹੈਗੇ ਡਾਇਰੈਕਸ਼ਨਸ ਜਿਹੜੀਆਂ پاس ਹੋਈਆਂ ਇਹਨਾਂ ਡਾਇਰੈਕਸ਼ਨ ਨੂੰ ਫੋਲੋ ਕਰਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇੱਕ ਸਪੈਸ਼ਲ ਜਿਹੜੀ ਸੀ ਦੀ ਟੀਮ ਬਣਾਈ ਹੋਈ ਸੀ ਜਿਹਦੇ ਵਿੱਚ ਡੀਐਸਪੀ ਡੀ ਤੇ ਸੀਗੇ ਇੰਚਾਰਜ ਜਿਹੜੇ ਹੈਗੇ ਮੁੱਖ ਰੂਪ ਦੇ ਉੱਪਰ ਉਸ ਟੀਮ ਨੂੰ ਅਗਵਾਈ ਕਰ ਰਹੇ ਸੀਗੇ ਏਰੀਆ ਦੇ ਵਿੱਚ ਜਿਹੜੀਆਂ ਸਨੇਚਿੰਗ ਦੀ ਜਿਹੜੀ ਵਾਰਦਾਤਾਂ ਵਧ ਰਹੀਆਂ ਸੀਗੀਆਂ ਉਹ ਵਾਰਦਾਤਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੀ ਇਸ ਟੀਮ ਨੂੰ ਜਿਹੜੀ ਹੈਗੀ ਸਫਲਤਾ ਮਿਲੀ ਜਦੋਂ ਅਸੀਂ ਤਿੰਨ ਬੰਦਿਆਂ ਨੂੰ ਜਿਹੜਾ ਕਾਬੂ ਕੀਤਾ ਤਿੰਨ ਬੰਦੇ ਜਿਹੜੇ ਹੈਗੇ ਇਹਨਾਂ ਦਾ ਨਾਮ ਹੈ ਹਰਕੀਰਤ ਸਿੰਘ ਉਰਫ ਫਿਰਤ ਜਸਪਾਲ ਸਿੰਘ ਜੱਸਾ ਜਸਪ੍ਰੀਤ ਸਿੰਘ ਉਰਫ ਜੱਸਾ ਇਹ ਜਿਹੜੇ ਤਿੰਨ ਬੰਦੇ ਸੀਗੇ ਇਹ ਮੋਟਰਸਾਈਕਲ ਦੇ ਉੱਪਰ ਜਿਹੜੇ ਹੈ ਵਾਰਦਾਤਾ ਨੂੰ ਅੰਜਾਮ ਦਿੰਦੇ ਸੀਗੇ ਜਦੋਂ ਵੀ ਇਹਨਾਂ ਨੂੰ ਕੋਈ ਵਿਅਕਤੀ ਦਿਖਾਈ ਦਿੰਦਾ ਸੀਗਾ ਉਹਨੂੰ ਦਾਤ ਦਿਖਾ ਕੇ ਇਹ ਉਹਦੇ ਕੋਲੋਂ ਮੋਬਾਈਲ ਫੋਨ ਬਲੀਵ ਜਿਹੜੇ ਪੈਸੇ ਸੀਗੇ ਉਹ ਨਹੀਂ ਲੁੱਟ ਕਰਦੇ ਸੀਗੇ ਇਹਨਾਂ ਦੇ ਕੋਲ ਹੂਨ ਫਲਾਡ ਦੀ ਗੱਡੀ ਦੇ ਵਿੱਚ ਇੱਕ ਮੋਟਰਸਾਈਕਲ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਇਹਦੀ ਆਪਾਂ ਨੂੰ ਰਿਮਾਂਡ ਦੇ ਉੱਪਰ ਲੈ ਕੇ ਇਹਦਾ ਕੋਲ ਫਰਦਰ ਜਿਹੜੀਆਂ ਹੈਗੀਆਂ ਜਿਹੜੀ ਇਹਦੀ ਰਿਕਵਰੀ ਜਿਹੜੀ ਉਹ ਕੀਤੀ ਜਾਵੇਗੀ ਇਹਦੇ ਵਿੱਚ ਮੈਂ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੰਦਾ ਬੇਸਿਕਲੀ ਇਹਨਾਂ ਵੱਲੋਂ ਜਿਹੜੀ ਹੈਗੀ ਹੈ 14 ਵਾਰਦਾਤਾ ਜਿਹੜੀਆਂ ਸੀਗੀਆਂ ਇਹ ਮੰਨੀਆਂ ਗਈਆਂ 14 ਦੇ ਵਿੱਚੋਂ ਜਿਹੜੇ ਤਿੰਨ ਮੁਕਦਮੇ ਸੀਗੇ ਸਾਡੇ ਕੋਲ ਆਲਰੇਡੀ ਦਰਜ ਹੋਏ ਸੀਗੇ ਉਹ ਮੁਕਦਮਿਆਂ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਐਫਆਰਐਸ ਪਾਵਾਂਗੇ ਤੇ ਜੋ ਉਹਨਾਂ ਦੀ ਰਿਕਵਰੀ ਜਿਹੜੀ ਹੋਵੇ ਉਹ ਕਰਾਂਗੇ ਇਦੇ ਇਲਾਵਾ ਜਿਹੜੀਆਂ ਹੋਰ ਜਿਹੜੀਆਂ ਇਹਨਾਂ ਦੇ 11 ਮਾਰਦਤਾਈ ਦੀਆਂ ਸੀਗੀਆਂ ਉਹਨਾਂ ਦੀ ਮੈਂ ਡਿਟੇਲ ਤੁਹਾਨੂੰ ਲਿਖੀ ਹੋਈ ਏ ਇਸ ਸੰਬੰਧੀ ਜਿਹੜਾ ਹੈਗਾ ਸਾਡੇ ਕੋਲ ਜਿਸ ਤਰ੍ਹਾਂ ਕੋਈ ਵੀ ਕੰਪਲੇਨੈਂਟ ਹਾਜ਼ਰ ਆਦਾ ਉਸ ਹਿਸਾਬ ਨਾਲ ਜਿਹੜੀ ਹੈਗੀ ਆਪਾਂ ਕਾਰਵਾਈ ਜਿਹੜੀ ਹੈਗੀ ਉਹ ਉਹ ਮੁੱਦ ਵਿੱਚ ਲਿਆਉਂਦੇ ਆਂ ਤਾਂ ਜਿੰਨੀਆਂ ਮਾਰਦਤਾਈਆਂ ਕਹਿੰਦੀਆਂ ਉਹਦੇ जख्मी ਵੀ ਕਿਸੇ ਨੂੰ ਕੀਤਾ ਹੈ ਮੇਂ ਫਲਾਲ ਜ਼ਖਮੀ ਹੋਣ ਦੀ ਗੱਲ ਜਿਹੜੀ ਹੈਗੀ ਉਹ ਸਾਹਮਣੇ ਕਿਸੇ ਪਾਸੋਂ ਨਹੀਂ ਆਈ ਜਿਹੜੇ ਤਿੰਨ ਮੁਕਦਮੇ ਦਰਜ ਹੋਏ ਆ ਉਹਨਾਂ ਦੇ ਵਿੱਚ ਤੇ ਇਹ ਚੀਜ਼ ਨਹੀਂ ਹੈ ਲੇਕਿਨ ਜਿਹੜੀ ਬਾਕੀ ਵਾਰਦਾਤਾ ਜਿਹੜੀ ਡਿਟੇਲ ਤੁਹਾਨੂੰ ਦਿੱਤੀ ਹੈ ਕਿ ਜਦੋਂ ਤੁਹਾਡੇ ਮਾਧਿਅਮ ਰੇ ਪਬਲਿਕ ਕੋਲ ਜਾਣਗੇ ਪਬਲਿਕ ਸਾਡੇ ਕੋਲ ਅਪਰੋਚ ਕਰੇਗੀ ਹਮਣੀ ਅਕਾਲੀ ਦਲ ਵੱਲੋਂ ਜਿਹੜੀ ਇਹ ਠੱਗਾਂ ਦੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਆਮ ਆਦਮੀ ਆ ਜਿਹਨੇ ਪੰਜਾਬ ਦੇ ਅੰਦਰ ਇਦਾਂ ਦਾ ਭ੍ਰਿਸ਼ਟਾਚਾਰ ਫਲਾਇਆ ਔਰ ਇਸ ਤਰ੍ਹਾਂ ਗੈਂਗਵਾਰ ਹੋ ਰਹੀ ਆ ਕਿ ਅੱਜ ਜਿੱਥੇ ਪੰਜਾਬ ਦੇ ਵਪਾਰੀ ਪੰਜਾਬ ਛੱਡ ਜਾਣਗੇ ਭੱਜ ਰਹੇ ਆ ਉਥੇ ਆਮ ਲੋਕ ਵੀ ਮਫਾਜ ਨਹੀਂ ਗੁੰਡਾਗਰਦੀ ਇੰਨਾ ਵੱਧ ਗਈ ਆ ਕਿ ਗੈਂਗਸਟਰਾਂ ਦੀਆਂ ਧਮਕੀਆਂ ਨਿਤ ਮਿਲਦੀਆਂ ਜਿੱਥੇ ਮੈਂ ਸਮਝਦਾ ਹਾਂ ਇਹ ਸਰਕਾਰ ਦਾ ਫੇਲਿਅਰ ਆ ਉਥੇ ਜਿਹੜੇ ਕਹਿੰਦੇ ਸੀ ਵੀ ਇਹ ਕਿਸਾਨਾਂ ਦੀ ਸਰਕਾਰ ਆ ਤੇ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਜਿਹੜੇ ਡੀਜ਼ਲ ਦੇ ਰੇਟ ਵਧਾਉਂਦੇ ਇਸੇ ਤਰ੍ਹਾਂ ਬਿਜਲੀ ਦੇ ਰੇਟ ਵਧਾਉਂਦੇ ਅੱਜ ਇਸ ਜ਼ੁਲਮ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਪੰਜਾਬ ਪੱਧਰ ਤੇ ਧਰਨੇ ਦਿੱਤੇ ਜਾ ਰਹੇ ਆ ਉਸੇ ਲੜੀ ਦਾ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ੀਰਪາກ ਸਿੰਘ ਨਗਰ ਨਵਾਂ ਸ਼ਹਿਰ ਵਿਖੇ ਇਹ ਜਿਹੜਾ ਜਲਾ ਪਦਰੀ ਧਰਨਾ ਦਿੱਤਾ ਜਾ ਰਿਹਾ ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਜਥੇਦਾਰ ਬਲਵਿੰਦਰ ਸਿੰਘ ਜੀ ਭੁੰਦੜ ਚੰਦ ਸਮੇਂ ਦੌਰਾਨ ਸਾਡੇ ਵਿੱਚ ਪਹੁੰਚਣ ਵਾਲੇ ਆ ਔਰ ਅੱਜ ਦਾ ਜਿਹੜਾ ਮੁਖ ਵਿਸ਼ਾ ਆ ਉਹ ਭ੍ਰਿਸ਼ਟਾਚਾਰ ਗੁੰਡਾਗਰਦੀ ਔਰ ਬਿਜਲੀ ਦੀਆਂ ਕੀਮਤਾਂ ਡੀਜ਼ਲ ਦੀਆਂ ਕੀਮਤਾਂ ਦੇ ਖਿਲਾਫ ਆ ਸੋ ਮੈਂ ਜਿਆਦਾ ਸਮਾਂ ਨਾ ਲੈਂਦਾ ਹੋਇਆ ਪਹਿਲਾ ਨਿਮਤਪਾ ਸਾਹਿਬ ਬਹੁਤ ਹੀ ਸ਼ਕਾਤੋ ਸ਼੍ਰੋਮਣੀ ਕਾਲੀਦਾ ਦੇ ਨਵੇਂ ਵਰਕਰ ਸਾਹਿਬ ਵੀ ਆਇਆ ਕਿਉਂਕਿ ਪਹਿਲਾ ਵਰਿੰਦਰ ਸਾਹਿਬ ਜਿਹੜਾ ਸਾਡਾ ਅਜਦਾ ਕਰਨਾ ਤੇ ਪੂਰੇ ਪੰਜਾਬ ਦੇ ਵਿੱਚ ਮੜੀਗਾਰ ਘਰਨੇ ਦਿੱਤੇ ਜਾ ਰਹੇ ਹੈ ਨਮਸਕਾਰ ਕੇ ਸਾਰੇ ਇੱਥੇ ਜਿਤੇ ਸਭ ਸੁਕਰੀਸ਼ ਜਿਆ ਸਾਰੇ ਇਕੱਠੇ ਹੋਏ ਸਭ ਤੋਂ ਪਹਿਲਾਂ ਤਾਂ ਕਿਹੜੀ ਸਰਕਾਰ ਨੇ ਸਾਡੇ ਡੀਜਨ ਦੀਆਂ ਟੀਮਾਂ ਪਟ્રોલ ਦੀਆਂ ਟੀਮਾਂ ਤੇ ਬਿਜਲੀ ਦੇ ਬਿੱਲ ਜਿਹੜੇ ਪਹਿਲਾਂ ਕਹਿੰਦੇ ਸੀ ਆਹ ਵੀ ਕਰਨਾ ਬੱਸਾਂ ਦਾ ਕਿਰਾਇਆ ਕੋਈ ਚੀਜ਼ ਇਹੋ ਜਿਹੀ ਜਿਹਦੇ ਵਿੱਚ ਵਾਦਾ ਨਹੀਂ ਕੀਤਾ ਹੋਵੇ ਵਾਡੀ ਸੁਣਿਆਵੇ ਹਿਸਾਬ ਨਾਲ ਜੇ ਸਾਡੇ ਪਟ્રોલ ਡੀਜਨ ਦਾ ਪਹਿਲਾਂ ਹੀ ਬਹੁਤ ਫਰਕ ਹੈ ਜਿਹੜੀ ਕਿ ਮਾਰ ਹਰ ਇੱਕ ਜ਼ਿੰਮੇਵਾਰ ਹਰ ਇੱਕ ਨੂੰ ਜਿੰਨੇ ਵੀ ਜਿੰਮੇਵਾਰੀ ਦਿੱਤੀ ਗਈ ਹੈ ਬਾਕੀ ਰਹੀ ਬਿਜਲੀ ਦੀ ਗੱਲ ਇੱਕ ਪਾਸੇ ਦਾ ਮੁਫਤ ਦੇਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਦੂਜੇ ਪਾਸੇ ਬਿਜਲੀ ਦਾ ਬਿੱਲ ਵਧਾ ਕੇ ਹੋਰ ਭਾਅ ਜਿਹੜਾ ਵਧਾਇਆ ਜਾ ਰਿਹਾ ਇਕਲ ਭ੍ਰਿਸ਼ਟਾਚਾਰ ਦੀ ਸਭ ਤੋਂ ਵੱਧ ਜਿਹੜੀ ਹੈ ਰੋਣਾ ਪਾ ਰਹੀ ਹੈ ਸਰਕਾਰ ਤੇ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਜਿੰਨੇ ਵੀ ਤੁਸੀਂ ਇੱਥੇ ਬੈਠੇ ਐ ਜਿਹੜੀ ਅਸਰਦਾ ਦੇ ਦਿੱਤੀ ਸਰਕਾਰ ਆਈ ਐ ਆਮ ਆਦਮੀ ਪਾਰਟੀ ਦੀ ਅੱਜ ਹਾਲਾਤ ਕੀ ਐ ਦਿੱਲੀ ਦੇ ਵਿੱਚ ਇਸ ਦਾ ਜਿਹੜਾ ਪਹਿਲਾ ਮੁੱਖ ਮੰਤਰੀ ਬਣਿਆ ਸੀ ਕੇਜਰੀ ਅੱਜ ਕੀ ਹਾਲਾਤ ਐ ਕਿਹੜੇ ਘਟਾਲਿਆਂ ਦੇ ਵਿੱਚ ਅੰਦਰ ਐ ਅੱਜ ਪੰਜਾਬ ਸੂਬਾ ਕਿੱਥੇ ਜਾ ਰਿਹਾ ਵਿਨਾਸ਼ ਵੱਲ ਨੂੰ ਤੁਰ ਪਿਆ ਐ ਅੱਜ ਬੱਚਿਆਂ ਦੀ ਗੱਲ ਕਰਦਾ ਸਕਾਲਰਸ਼ਿਪਾਂ ਬੰਦ ਹੋ ਗਈਆਂ ਜਿਹੜੇ ਮੈਡੀਟੇਰਨੀਅਨ ਸਕੂਲ ਸੀਗੇ ਸਾਡੇ ਬੰਦ ਹੋ ਗਏ ਜਿਹੜੇ ਪੁੰਡਰ ਸਾਹਿਬ ਆਪਾਂ ਸ਼ੁਭ ਦਾ ਕੇਂਦਰ ਪਿੰਡਾਂ ਚ ਬਣਾਏ ਸੀਗੇ ਉਹਨਾਂ ਨੂੰ ਵੀ ਨਾਮ ਬਦਲ ਕੇ ਉੱਤੇ ਆਮ ਆਦਮੀ ਪਾਰਟੀ ਦੇ ਲਕਟਨੀ ਨੀ ਕਹ ਉਹ ਬਣਾ ਦਿੱਤਾ ਗਿਆ ਇੱਕ ਛੋਟੀ ਜਿਹੀ ਐਗਜ਼ਾਮਪਲ ਆ ਜਾਣ ਦੇ ਵਿੱਚ ਮਿੰਨੀ ਪੀ ਐਚ ਸੀ ਸੀ ਵੱਡਾ ਹਸਪੀਟਲ ਸੀਗਾ ਉਸ ਨੂੰ ਵੀ ਛੋਟਾ ਕਰਕੇ ਆਮ ਆਦਮੀ ਪਾਰਟੀ ਦੀ ਕਲੀਨਿਕ ਦਾ ਨਾਮ ਦੇ ਕੇ ਸਾਰੀਆਂ ਫੈਸਿਲਿਟੀਆਂ ਖੋ ਦਿੱਤੀ ਮੈਨੂੰ ਇਸ ਕੱਦ ਗੁੱਲਾਂ ਤੋਂ ਬੜਾ ਲੰਬਾ ਸਮਾਂ ਲੱਗ ਜਾਣਾ ਅੱਜ ਕਿਸੇ ਕੋਈ ਮਹਿਕਮੇ ਦੇ ਕੋਲ 10 ਰੁਪਏ ਨਹੀਂ ਹੈਗੇ ਕਿ ਤੁਹਾਡੇ ਇੱਕ ਸੜਕ ਦਾ ਖੱਡਾ ਵੀ ਇਹ ਭਰ ਦੇਣ ਕਿ ਤੁਸੀਂ ਚੌ ਮਾਰ ਗਿਆ ਸੜਕਾ ਵੱਡੇ ਵੱਡੇ ਪੁਲ ਜਿੰਨਾ ਹੀ ਇਨਫਰਾਸਟ੍ਰਕਚਰ ਬਣਿਆ ਇਹ ਸਾਰਾ ਥੋਡੀ ਸਰਕਾਰ ਤੇ ਸਮ ਮਸ਼ਰੂਮ ਨਹੀਂ ਕਾਲੀ ਦਲ ਦੇ ਬਣਿਆ ਮੈਂ ਤੋਂ ਪਹਿਲਾਂ ਕਹਿਦਾ ਤਾਰਾ ਸੋਣਾ ਨੇ ਗੱਲ ਕੀਤੀ ਕਿ ਜਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਸ਼ਹੀਦਾਂ ਦੀ ਧਰਤੀ ਹੈ ਤੇ ਅਸੀਂ ਹਮੇਸ਼ਾ ਇੱਕ ਸ਼ਰੂਮਣੀ ਅਕਾਲੀ ਦਲ ਦਾ ਜਿਹੜਾ ਮਾਣ ਹੈ ਉੱਚਾ ਕੀਤਾ ਦੋ ਸੀਟਾਂ ਜਿੱਤੀਆਂ ਬਲਾਜੌਰ ਦੀ ਸਾਡੇ ਸਾਥੀਆਂ ਨੇ ਉੱਥੇ ਬਾੜੀਆਂ ਹਰਕਟਾ ਕਾਰਡੋਂ ਸੀਟ ਵੀ ਹਰੀ ਹੈ ਪਰ ਆਣ ਵਾਲੇ ਸਮੇਂ 'ਚ ਮੈਂ ਪਾਰਟੀ ਪ੍ਰਧਾਨ ਪੁੰਦਰ ਸਾਹਿਬ ਬੈਠੇ ਆ ਵਿਸ਼ਵਾਸ ਦਿਵਾਨਾ ਇਹ ਸਾਰੀ ਜਫੇਬੰਦੀ ਇੱਕ ਮੋਟਾ ਕੋਈ ਵੀ ਇਲੈਕਸ਼ਨ ਆਏਗਾ ਮੋਰੇ ਲਖਨਦਰ ਸਮ ਆ ਗਿਆ ਸਭ ਤੋਂ ਨਿੱਕੀ ਇਲੈਕਸ਼ਨ ਹੁੰਦਾ ਸਰਪੰਚੀਆਂ ਪੰਚੀਆਂ ਜਿੱਥੋਂ ਸਾਡਾ 베ਸ ਚੱਲਣਾ ਆ ਅੱਜ ਇੱਕ ਪ੍ਰਣ ਕਰਕੇ ਜਾਓ ਕਿ ਆਪਣੇ ਨਗਰਾਂ ਦੇ ਵਿੱਚ ਆਪਣੇ ਪੰਚ ਬਣਾਈਏ ਆਪਣੇ ਸਰਪੰਚ ਬਣਾਈਏ ਤਾਂ ਜਿਵੇਂ ਇਸ ਗੂੰਗੀ ਬੋਲੀ ਸਰਕਾਰ ਦੇ ਜਿਹੜੇ ਕੰਮ ਖੁੱਲ ਸਕਣ ਅਕਾਲੀ ਦਲ ਨੂੰ ਲੈ ਕੇ ਕਰੋ ਮੇਰੇ ਵੀਰੋ ਆਪਾਂ ਮੋਰ ਤੋਂ 2 ਘੰਟੇ ਪਹਿਲਾਂ ਬਹੁਤ ਵੱਡੀ ਤਦਾਦ ਦੇ ਵਿੱਚ ਆਏ ਸਾਂ ਇੱਥੇ ਪਰ ਹੁਣ ਮੈਂ ਦੇਖ ਰਿਹਾ ਕਿ ਆਪਾਂ ਥੋੜੇ ਿੱਤਰ-ਵਿੱਤਰ ਹੋ ਗਏ ਐ ਸੋ ਪੰਡਾਲ ਤੋਂ ਸਾਈਡ ਤੇ ਹੋ ਗਏ ਆ ਜਿਹੜੀ ਵੀ ਚੰਗੀ ਗੱਲ ਦੀ ਮੈਂ ਸਮਝਦਾ ਕਿਉਂਕਿ ਇਹ ਸਾਡੇ ਆਗੂ ਸਹਬਾਨ ਆਏ ਨੇ ਸਾਡੇ ਬਜ਼ੁਰਗ ਸਾਡੇ ਸੀਨੀਅਰ ਲੀਡਰ ਬੈਠੇ ਨੇ ਅਸੀਂ ਇਹਨਾਂ ਤੋਂ ਸਿੱਖ ਕੇ ਜਾਣਾ ਸਾਡਾ ਕੀ ਇਤਿਹਾਸ ਰਿਹਾ ਹੈ ਸਾਡੀ ਪਾਰਟੀ ਦੀਆਂ ਕੀ ਕੁਰਬਾਨੀਆਂ ਰਹੀਆਂ ਨੇ ਤੇ ਇਹਨਾਂ ਤੋਂ ਸਿੱਖ ਕੇ ਹੀ ਅਸੀਂ ਜਾਣੂਗੋ ਪਾਵਾਂਗੇ ਤਾਂ ਹੀ ਅਸੀਂ ਅੱਗੇ ਜਾ ਕੇ ਆਪਣੇ ਸੂਬੇ ਦਾ ਜਾਂ ਆਪਣੇ ਖੇਤਰ ਦਾ ਕੋਈ ਪਨਾਂ ਕਰ ਸਕਾਂਗੇ ਜੋ ਕਿ ਲੋਕ ਜਦੋਂ ਅਸੀਂ ਖਾਸ ਕਰਕੇ ਯੂਥ ਉਕਾਲੀਦਾਰਾਂ ਨੇ ਜਾਂ ਯੂਥ ਦੇ ਜਿੰਨੇ ਵੀ ਨੌਜਵਾਨ ਐ ਇਹਨਾਂ ਚੀਜ਼ਾਂ ਤੋਂ ਅਸੀਂ ਦੂਰ ਹੋਣ ਲੱਗੇ ਤਾਂ ਉਹਦਾ ਨਤੀਜਾ ਸਾਡੇ ਸਾਹਮਣੇ ਆਇਆ ਜਿਹੜਾ ਆਪਾਂ ਪ੍ਰਬੰਧ ਕੀਤਾ ਸ਼ਰੋਮਣੀ ਅਕਾਲੀ ਦਲ ਨੇ ਇਹ ਉਸ ਗੁੰਗੀ ਤੇ ਬੋਲੀ ਸਰਕਾਰ ਦੇ ਕੰਨਾਂ ਦੇ ਵਿੱਚ ਆਮ ਸਮਾਜ ਦੀ ਜਿਹੜੀ ਆਵਾਜ਼ ਬਚਾਉਣ ਦੇ ਲਈ ਹੈ ਜਿਹਦਾ ਦਮ ਚੱਕਰ ਸਰਕਾਰ ਨੇ ਚਲਾਇਆ ਹੈ ਮਹਿੰਗਾਈਆਂ ਕਰਕੇ ਚੋਰ ਬਜਾਰੀਆਂ ਕਰਕੇ ਕਾਲਾ ਬਜਾਰੀਆਂ ਕਰਕੇ ਕਿਉਂਕਿ ਬਹੁਤ ਸਾਰੇ ਝੂਠੇ ਲਾਰੇ ਦਿੱਤੇ ਗਏ ਇਸ ਪਾਰਟੀ ਵੱਲੋਂ ਬਹੁਤ ਸਾਰੀਆਂ ਝੂਠੀਆਂ ਗੱਲਾਂ ਫੈਲਾਈਆਂ ਗਈਆਂ ਔਰ ਸੋਸ਼ਲ ਮੀਡੀਆ ਦੇ ਸਹਾਰੇ ਇਹ ਸਰਕਾਰ ਜਿਹੜੀ ਸੀ ਪੰਜਾਬ ਦੇ ਲੋਕਾਂ ਦਾ ਬਹੁਤ મત ਲੈ ਕੇ ਬੜੀ ਵੱਡੀ ਤਾਦਾਦ ਦੇ ਵਿੱਚ ਵੋਟਾਂ ਬੜੀ ਵੱਡੀ ਤਾਦਾਦ ਦੇ ਵਿੱਚ ਸੀਟਾਂ ਲੈ ਕੇ ਹੋਂਦ ਦੇ ਵਿੱਚ ਆਈ ਔਰ ਜਿੱਦਾਂ ਹੀ ਇਹ ਸਰਕਾਰ ਹੋਂਦ ਦੇ ਵਿੱਚ ਆਈ ਜੋ ਇਹਨਾਂ ਨੇ ਕਲੱਖਣ ਕਰਨੇ ਸ਼ੁਰੂ ਕੀਤੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਸੇ ਤੋਂ ਲੋਕੀ ਛੁਪੇ ਨਹੀਂ ਗਰੀਬ ਦਾ ਕਚੂਮਰ ਕੱਢ ਦਿੱਤਾ ਇਹਨਾਂ ਨੇ ਨਾਤਾ ਕੋਈ ਇੰਡਸਟਰੀ ਇਥੇ سرمਾਈਬ ਕਰਨ ਦਿੱਤੀ ਨਾ ਕੋਈ ਕਿਸੇ ਨੂੰ ਰੇਤਾ ਬਜਰੀ ਜਿਹਦਾ ਮੇਨ ਇਹਨਾਂ ਨੇ ਨਾਰਾ ਮਾਰਿਆ ਕਿ ਅਸੀਂ ਸਸਤਾ ਦੇਾਂਗੇ ਆ ਦੱਸ ਕੇ ਗਏ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਵੀ ਬੁਲਾਰੀ ਸਹਿਬਾਨ ਨੇ ਦੱਸਿਆ ਕਿ ਕੋਈ ਜਿਹੜਾ ਏਨੇ ਰੁਪਏ ਫੁੱਟ ਦੇਾਂਗੇ ਜੀ ਆਹ ਦੇਾਂਗੇ ਜੀ ਉਹ ਦੇਾਂਗੇ ਜੀ ਸਭ ਗ੍ਰਾਮੇ ਬਾਸ਼ੀਆਂ ਨਿਕਲੀਆਂ ਔਰ ਅੱਜ ਆਪਾਂ ਉਹਨਾਂ ਦੇ ਕੰਨਾਂ ਦੇ ਤੱਕ ਜਿਹੜੀ ਲੋਕਾਂ ਦੀ ਰੈਜ਼ੈਂਟਮੈਂਟ ਹੈ ਉਹ ਪਚਾਉਣ ਵਾਸਤੇ ਇੱਥੇ ਕਤਰਤ ਹੋਏ ਹਾਂ ਔਰ ਮੈਂ ਨਾਲ ਦੀ ਨਾਲ ਬੇਨਤੀ ਕਰਨੀ ਚਾਹੁੰਦਾ ਮੈਂ ਲੰਬਾ ਨਹੀਂ ਜਾਣਾ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਇਸ ਖੇਤਰ ਦੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਸਰਹੱਦੀ ਖਿੱਤੇ ਦੀ ਪਾਰਟੀ ਹੈ ਜਿਹਨੇ ਹਮੇਸ਼ਾ ਹੀ ਜਿਹੜੀਆਂ ਬਾਹਰੀ ਤਾਕਤਾਂ ਉਹਨਾਂ ਦਾ ਵੀ ਸਾਥੀ ਡਾ ਕੇ ਮੁਕਾਬਲਾ ਕੀਤਾ ਔਰ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਲੋਕ ਹਿੱਤਾਂ ਦੀ ਗੱਲ ਕੀਤੀ ਕਿਉਂਕਿ ਪਾਣੀ ਦੇ ਤੌਰ ਤੇ ਸਾਡੇ ਸੂਬੇ ਦੇ ਨਾਲ ਬਹੁਤ ੱੱਕੇ ਹੋਏ ਸਾਡਾ ਪਾਣੀ ਖੋਹ ਕੇ ਲੈ ਜਾਇਆ ਗਿਆ ਸਾਨੂੰ ਰਾਜਧਾਨੀ ਨਹੀਂ ਮਿਲੀ ਇਹ ਸੂਬਾ ਵੀ ਜਿਹੜਾ ਸੀ ਇਹ ਮੋਰਚੇ ਲਾ ਕੇ ਹੋਣ ਦੇ ਵਿੱਚ ਬੋਲੀ ਦੇ ਆਧਾਰ ਤੇ ਆਇਆ ਇਸ ਸੂਬੇ ਨੂੰ ਬਣਾਉਣ ਦੇ ਲਈ ਔਰ ਇਸ ਸੂਬੇ ਨੂੰ ਤਰੱਕੀ ਤੇ ਬੁਨੰਦੀ ਤੇ ਲੈ ਜਾਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਜੋ-ਜੋ ਕੁਰਬਾਨੀਆਂ ਕੀਤੀਆਂ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੰਜੀਤ ਸਿੰਘ ਹੁੰਦੜ ਔਰ ਸਾਡੇ ਜ਼ਿਲ੍ਹੇ ਦੀ ਸਾਰੇ ਹੀ ਡਿਪਟੀ ਕਮਿਸ਼ਨਰ ਔਰ ਸਾਰੇ ਹੀ ਅਕਾਲੀ ਵਰਕਰ ਸਹਿਬਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਇਸ ਪੰਜਾਬ ਦੇ ਵਿੱਚ ਫੌਰੀ ਮਹਿੰਗਾਈ ਗੁੰਡਾਗਰਦੀ ਔਰ ਜੋ ਡਕੈਤੀਆਂ ਲੁੱਟਾਂ ਦਾ ਜਿਹੜਾ ਦੌਰ ਚੱਲ ਰਿਹਾ ਆ ਕਤਲੋਗਾਰਪ ਹੋ ਰਹੀ ਆ ਉਹਦੇ ਵਿਰੁੱਧ ਅਸੀਂ ਧਰਨਾ ਦੇ ਰਹੇ ਆ ਫਿਰੋ ਸਿਆਣੇ ਕਹਿੰਦੇ ਹੁੰਦੇ ਸੀ ਕਿ ਜੇਸ ਘਰ ਨੂੰ ਚੰਗਾ ਬਣਾਉਣਾ ਹੋਵੇ ਤਾਂ ਉਹਦੀ ਨੀ ਮਜ਼ਬੂਤ ਹੋਣੀ ਚਾਹੀਦੀ ਆ ਪਰ ਸਾਨੂੰ ਅੱਜ ਪੱਕੀ ਗੱਲ ਇਹ ਸਮਝ ਲੱਗ ਗਈ ਕਿ ਇਸ ਸਰਕਾਰ ਦੀ ਜਿਹੜੀ ਨੀ ਸੀ ਉਹ ਝੂਠ ਦੇ ਉੱਪਰ ਸੀ ਤੇ ਜੋ ਝੂਠ ਦੇ ਉੱਪਰ ਜੋ ਕਿਲਾ ਉਸਾਰਿਆ ਜਾਂਦਾ ਉਹ ਟਿਕ ਨਹੀਂ ਸਕਦਾ ਤੁਹਾਡੇ ਸਾਹਮਣੇ ਪਿਛਲੇ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ ਉਹਦੇ ਵਿੱਚ 3 ਰੁਪਏ ਪਰ ਯੂਨਿਟ ਜਿਹੜੀ ਹੈ ਬਿਜਲੀ ਮਹਿੰਗੀ ਕਰ ਦਿੱਤੀ ਔਰ ਰੁਪਈਏ ਤੋਂ ਉੱਪਰ ਜਿਹੜਾ ਡੀਜ਼ਲ ਦੇ ਤੇ ਉਹਦੇ ਟੈਕਸ ਲਾ ਦਿੱਤਾ ਕੁੱਤ-ਕੁੱਤ ਕਰਾਂ ਦੀ ਜਿਹੜੇ ਮੰਗਾਈ ਔਰ ਤੀ ਬਸ ਦਾ ਸਫਰ ਆ ਸਦਾ ਹੀ ਕਿਲੋਮੀਟਰ ਦਾ 1.5 ਤੋਂ 2 ਰੁਪਏ ਪਰ ਕਿਲੋਮੀਟਰ ਕਰਾਇਆ ਬਣਾ ਦਿੱਤਾ ਸੋ ਕਹਿਣ ਤੋਂ ਭਾਅ ਇਹ ਨਿਰਨਾਕ ਅਸੀਂ ਇਸ ਸੂਤ ਨੂੰ ਬਰਦਾਸ਼ਤ ਕਰ ਸਕਦੇ ਆ ਕਿ ਪੰਜਾਬ ਦੇ ਲੋਕਾਂ ਨਾਲ ਜੋ ਸਨਾਂ ਧੋਖਾ ਹੋਇਆ ਅਸੀਂ ਉਹਦਾ ਬਰੋਜਿਤ ਕਰਨ ਦੇ ਲਈ ਅੱਜ ਸਾਰੀ ਹੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਅਸੀਂ ਇਕੱਠੇ ਹੋਏ ਆਂ ਔਰ ਸਾਨੂੰ ਅੱਗੇ ਤੋਂ ਵੀ ਅਜਿਹੇ ਕਾਰਜ ਕਰਨੇ ਚਾਹੀਦੇ ਤਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਪੰਜਾਬ ਦੇ ਵਿੱਚ ਖੜਾ ਕਰਨ ਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ ਮੈਂ ਇਹਨਾਂ ਇਲਾਕਿਆਂ ਦੇ ਨਾਲ ਸਾਰੀ ਸੰਗਤ ਦਾ ਧੰਨਵਾਦ ਕਰਦਾ ਬਹੁਤ ਬਹੁਤ ਸਵਾਗਤ ਹੈ ਧੰਨਵਾਦ ਵੀ ਆ ਤੇ ਖਾਸ ਤੌਰ ਤੇ ਅਜੀਦਾ ਜਿਹੜਾ ਏਜੰਡਾ ਆ ਉਹ ਆਣਨ ਸੋਰ ਸਿੰਘ ਠੰਡਲ ਸਾਹਿਬ ਸਾਬਕਾ ਕੈਬਨਟ ਮੰਤਰੀ ਪੰਜਾਬ ਉਹ ਵੀ ਆਏ ਆ ਠੰਡਲ ਸਾਹਿਬ ਅੱਗੇ ਆ ਜਾਓ ਤੁਹਾਡਾ ਬਹੁਤ ਬਹੁਤ ਧੰਨਵਾਦ ਸੋ ਜੋ ਅੱਜ ਦਾ ਏਜੰਡਾ ਸੀ ਇੱਥੇ ਪਾਰਟੀ ਦਾ ਸਾਰਿਆਂ ਨੂੰ ਆਪਾਂ ਨੂੰ ਪਤਾ ਵਾ ਪਏ ਇਸ ਵੇਲੇ ਪੰਜਾਬ ਦੇ ਕੀ ਹਾਲਾਤ ਬਣ ਗਏ ਆ ਸਰਕਾਰ ਆਮ ਆਦਮੀ ਪਾਰਟੀ ਦੀ ਜਦੋਂ ਸੱਤਾ ਦੇ ਵਿੱਚ ਆਈ ਸੀ ਉਦੋਂ ਸੀਐਮ ਸਾਹਿਬ ਨੇ ਇਹਨਾਂ ਦੇ ਲੀਡਰਾਂ ਨੇ ਬਹੁਤ ਐਸੀਆਂ ਗੱਲਾਂ ਕੀਤੀਆਂ ਸੀਗੀਆਂ ਸਾਡੀ ਆਮ ਪਬਲਿਕ ਵੀ ਬਹਿਕਾਵੇ ਦੇ ਵਿੱਚ ਇਹਨਾਂ ਦੇ ਆ ਗਈ। ਇੱਕ ਵਾਰੀ ਇਹਨਾਂ ਨੂੰ ਚਾਂਸ ਦੇ ਕੇ ਦੇਖ ਲਓ ਕਿ ਪਤਾ ਨਹੀਂ ਇਹਨਾਂ ਨੇ ਕੀ ਕਰ ਦੇਣਾ। ਉਹ ਆਪਾਂ ਸਜਣਾ ਧੋਖਾ ਖਾ ਗਏ ਤੇ ਹੁਣ ਅੱਜ ਹਾਲਾਤ ਕੀ ਆ। ਜੋ ਸੂਚਾ ਮਿਲੀਆਂ ਹਰੇਕ ਕੈਟਾਗਰੀ ਹਰੇਕ ਵਰਗ ਹਰੇਕ ਭਾਈਚਾਰਾ ਸਰਕਾਰ ਤੋਂ ਖੁਸ਼ ਹੈਗਾ ਸੰਤੁਸ਼ਟ ਹੈਗਾ ਇਹ ਜਿੱਦਾਂ ਹੁਣ ਲਾਦੀਆ ਸਾਹਿਬ ਨੇ ਕੋਈ ਦੱਸਿਆ ਵੀ ਜਿੱਦਾਂ ਕੰਮ ਕਰਦੇ ਆ ਜਿਹੜਾ ਬੰਦਾ ਕੰਮ ਜ਼ਿਆਦਾ ਕਰਦਾ ਵਾ ਕਿਤੇ ਜਾਣੇ-ਣ ਜਾਣੇ ਕੋਈ ਗਲਤੀ ਵੀ ਕੋ ਹੋ ਜਾਂਦੀ ਕੋ ਐਸਾ ਵੀ ਕੰਮ ਹੋ ਜਾਂਦਾ ਉਹਨੂੰ ਉਹਨਾਂ ਨੇ ਇਸ਼ੂ ਬਣਾ ਕੇ ਟੁੱਠਾ ਸੱਚਾ ਬਣਾ ਕੇ ਇਸ ਤਰ੍ਹਾਂ ਨਦੀ ਨਾਲ ਪੇਸ਼ ਕੀਤਾ ਤੇ ਇਮੇਜ ਨੂੰ ਵਿੱਚ ਖਰਾਬ ਕੀਤਾ ਹੋ ਭਾਈ ਅੱਜ ਆਪਾਂ ਉਹਦਾ ਸਾਰੇ ਦਾ ਨਤੀਜਾ ਸਾਰੇ ਪੰਜਾਬ ਭੁੱਤ ਰਿਹਾ ਚੰਗੀ ਪੁੰਦਰ ਪ੍ਰਧਾਨ ਸੁਭਣੀ ਕੱਲ ਦਾਲ ਉਹਨਾਂ ਦੇ ਨਾਲ ਸਾਬਕਾ ਕੈਬਨਿਟ ਮੰਤਰੀ ਸਰਦਾਰ ਫੌਜ ਸਿੰਘ ਦੀ ਢੰਡਲ ਸਰਦਾਰ ਦਮੈਲ ਸਿੰਘ ਦੀ ਬਹਾਦਰ ਹਲਕਾ ਚਾਰ ਇਮਰਾਨ ਸੋਬਾ ਨਵਾਂ ਚੇਰ ਸਰਦਾਰ ਸੁਭੀਸ਼ ਸਿੰਘ ਦੀ ਸ਼ਿਕਾਰ ਰਮਨ ਚੌਧਰੀ ਜੀ ਸਰਦਾਰ ਸੁਨਾਮ ਸਿੰਘ ਦੀ ਦਾਰਦਿਆ ਸਰਦ ਪਕੰਦਰਪਾਲ ਸਿੰਘ ਜੀ ਜਾਨਲਾ ਸਰਦਿਆ ਬਦਰਗਾ ਸ਼੍ਰੋਮਣੀ ਕਾਲੀਗੜ੍ਹ ਦੇ ਸਾਰੇ ਆਗੂ ਸਹਿਬਾਨ ਤੇ ਵਰਕਰ ਸਹਿਬਾਨ ਗੱਜ-ਬੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੌ 22 ਸਾਲ ਪਹਿਲਾਂ ਜਿਹੜੀ ਸਰਕਾਰ ਪੰਜਾਬ ਦੇ ਲੋਕਾਂ ਨੇ ਚੁਣੀ ਉਹਦੇ ਸਾਡੇ ਤੇ ਇਲਜ਼ਾਮ ਕੀ ਸਨ ਤੈਨੋਂ ਮੋਖਲ ਯਾਮੁਨਾ ਨੇ ਸਾਡੇ ਤਲਾਏ ਪਹਿਲਾ ਬੇਅਦਵੀ ਦੀ ਗੱਲ ਹੋਈ ਉਸ ਤੋਂ ਬਾਅਦ ਨਜਾਇਜ਼ ਮੈਮਨ ਦੀ ਗੱਲ ਹੋਈ ਨਸ਼ੇ ਦੀ ਗੱਲ ਹੋਈ ਤੇ ਪੰਜਾਬ ਦੇ ਲੋਕਾਂ ਨੇ ਬਦਲਾ ਦੇ ਨਾਂ ਹੈ ਢੇ ਸਰਕਾਰ ਚੁਣ ਲਈ ਅੱਜ 23 ਸਾਲ ਬਾਅਦ ਜਦੋਂ ਆਮ ਲੋਕਾਂ ਕੋਲ ਇਹ ਸਵਾਲ ਪਹੁੰਚਦੇ ਆ ਕਿ ਕਿੰਨਾ ਕੁ ਬਦਲਾਅ ਆਇਆ ਤੇ ਉਹ ਕਹਿੰਦੇ ਨੇ ਕਿ ਜਿੰਨਾ ਇਹਨਾਂ ਨੇ ਝੂਠ ਬੋਲਿਆ ਇਸ ਤੋਂ ਪਹਿਲਾਂ ਨਾ ਕੋ ਜੁੜ ਬੋਲਿਆ ਤੇ ਨਾ ਕਿਸੇ ਨੇ ਬੋਲਣਾ। ਸੋ ਆ ਜਿਹੜੀ ਸਰਕਾਰ ਹੈ ਕਰਕੇ ਦੇਸਪ ਦੇ ਚੱਲ ਰਹੀ ਆ। ਅੱਜ ਪੰਜਾਬ ਦੇ ਵਿੱਚ ਇਨਕਮ ਦੇ ਕੋਈ ਸੋਰਸ ਨਹੀਂ। ਜਿਹੜਾ ਪੈਸਾ ਹੈ ਇਹਨਾਂ ਦੇ ਮੱਤਰੀ ਸਾਤਰੀ ਉਹ ਆਪਣੇ ਘਰਾਂ ਨੂੰ ਲਿਆ ਲਿਆ ਕੇ ਆਪਣੀਆਂ ਤਜੋਰੀਆਂ ਭਰ ਰਹੇ ਆ। ਮੈਂ ਕਹਾਂ ਕਿ ਜੇ ਇਹਨਾਂ ਦੇ ਜਿਹੜੇ 92 ਐਮਐਲਏ ਜੰਦੇ ਆ ਜਦੋਂ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਆਪਣੀ ਹੁਣੀ ਜਾਇਦਾਦ ਦੀ ਜਾਣਕਾਰੀ ਦਿੱਤੀ ਹੋਊਗੀ ਕਿ ਸਾਡੇ ਕੋਲ ਇੰਨੇ ਨਹੀਂ ਜਾਇਦਾਦ ਹੈ ਇੰਨਾ ਸਾਡੇ ਕੋਲ ਕੈਸ਼ ਹੈ ਇੰਨਾ ਸੋਨਾ ਹੈ ਮੈਂ ਸਮਝਦਾ ਕਿ ਜੇ 5 ਸਾਲ ਬਾਅਦ ਇਹਨਾਂ ਦੀ ਇਨਕੁਆਰੀ ਕਰਾ ਲਈ ਜਾਵੇ ਤੇ ਭ੍ਰਿਸ਼ਟਾਚਾਰ ਦਾ ਸਿਕਰ ਹੋਏਗਾ ਜਿੰਨੀ ਵੱਡੀ ਪੱਦਰ ਦੇ ਉੱਤੇ ਅੱਜ ਜਿਹੜੀ ਕਬਲੇਬਾਜੀ ਚੱਲ ਰਹੀ ਆ ਸੋ ਅੱਜ ਪੰਜਾਬ ਦਾ ਹਰ ਵਰਗ ਤਰਾ ਤਰਾ ਕਰ ਰਿਹਾ ਹੈ ਮਰ ਤੋਂ ਪਹਿਲਾਂ ਬਨਾਰਸ ਸਹਿਬਾਨ ਨੇ ਬਹੁਤ ਵਿਸਥਾਰ ਸਹਿਤ ਉਹਨਾਂ ਗੱਲਾਂ ਦਾ ਜ਼ਿਕਰ ਕੀਤਾ ਹੈ ਮੈ ਇੱਕ ਕਹਾਣੀ ਯਾਦ ਆਉਂਦੀ ਹੈ ਕਿ ਕਿਸੇ ਸ਼ਹਾਬ ਦੀ ਉਹ ਵੀ ਜਿਹਨਾਂ ਨੇ ਸੁਣੀਆਂ ਸਾਰੀਆਂ ਜਿਹਨਾਂ ਨੇ ਬੋਲਿਆ ਤਾਂ ਉਸ ਪਾਸੇ ਜਾਂਦਾ ਉਹਨਾਂ ਦਰਸਾ ਦੇ ਨਾਲ ਜਾਂਦੇ ਬੋਲਦੇ ਜਿਹਨਾਂ ਨੇ ਪਾਣੀ ਤੋਂ ਡੋਪਿਆ ਜੋ ਉਹਨਾਂ ਨੇ ਵਾਦ ਕੀਤੀ ਉਹਨਾਂ ਨੇ ਬੋਲ ਰਹੀ ਸੀ ਸਰਕਾਰ ਉਹਦਾ ਵਿਚਾਰ ਦਾ ਸਰਕਾਰ ਆਪਣੇ ਵਾਦਲ ਸਾਹਿਬ ਦੀ ਸਰਕਾਰ ਸੀ ਉਹਨਾਂ ਨੇ ਸਾਰੇ ਪ੍ਰੋਜੈਕਟ ਜੇ ਜਿੰਨਾ ਕੋ ਉਹ ਵਾਟਰ ਪ੍ਰੋਜੈਕਟ ਹੈ ਜੀ ਸਰ ਖਾਲਸਾ ਬਰਾਸ ਦੇ ਤੋਂ ਤੇ ਜਾ ਕੇ ਆਪਣੇ ਅਦਨਪੁਰ ਸਾਹਿਬ ਫਿਰ ਇੱਥੇ ਸਾਰੇ ਜਿਹੜੇ ਉਹ ਸਿਪਰਸੀਟੀ ਦੇ ਆਪਣੇ ਸਾਰੇ ਜਿਹੜੇ ਪਰ ਨਾਲ ਨਾਲ ਬਹੁਤ ਜ਼ਿਆਦਾ ਬਣ ਜਾ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਸਰਦਾਰ ਬਲਵਿੰਦਰ ਸਿੰਘ ਘੁੰਡੜ ਸਾਹਿਬ ਖੰਡਲ ਸਾਹਿਬ ਵਾਹਤ ਸਾਹਿਬ ਰੋਬਣੀ ਦੋਦਵਰਾ ਪ੍ਰਬੰਧਕ ਕਮੇਟੀ ਦੇ ਮੀਤ ਪ੍ਰਧਾਨ ਜਸਵੰਤ ਸਿੰਘ ਜਸਵੰਤ ਸਿੰਘ ਜੀ ਜ਼ਿਲ੍ਹੇ ਦੀ ਜਥੇਬੰਦੀ ਦੇ ਸਾਰੇ ਹੀ ਵਿੰਗਾ ਦੇ ਪ੍ਰਧਾਨ ਸਹਿਬਾਨ ਸਰਕਲ ਜਥੇਦਾਰ ਸਹਿਬਾਨ ਦੂਰੋਂ ਤਰੇਟਿਆਂ ਚੱਲ ਕੇ ਆਏ ਸਾਰੇ ਸ਼ਰੋਮਣੀਆਂ ਅਕਾਲੀ ਦਲ ਦੇ ਜਿਹੜਾ ਉਹਦੇ ਦਾ ਵਰਕਰ ਸਹਿਬਾਨ ਗੁਰੂ ਖਤੇ ਦੀ ਸਾਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਰੀਣੀ ਆ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਪੰਥਰੀਕ ਆਵਾਜ਼ ਦੇ ਉੱਤੇ ਸ਼ਰੋਮਣੀ ਅਕਾਲੀ ਦਲ ਦੀ ਆਵਾਜ਼ ਦੇ ਉੱਤੇ ਭਗਵਾਨਤ ਮਾਨ ਸਰਕਾਰ ਨੂੰ ਚਲਦਾ ਕਰਨ ਦੇ ਲਈ ਨਵਾਂ ਸ਼ਹਿਰ ਪਹੁੰਚਿਆ ਦਿਲ ਦੀਆਂ ਹਰਾਈਆਂ ਤੋਂ ਸਾਨੂੰ ਜੀਉਂ ਆ ਵੀ ਆਖਦਾ ਧੰਨਵਾਦ ਵੀ ਕਰਦਾ ਕਿ ਗਰਮੀ ਬਹੁਤ ਹੈ ਬਹੁਤ ਸਾਰੇ ਸੱਜਣ ਗਰਮੀ ਕਰਕੇ ਹਾਜ਼ਰੀ ਲਵਾ ਕੇ ਚਲੇ ਵੀ ਗਏ ਉਹਨਾਂ ਦਾ ਵੀ ਧੰਨਵਾਦ ਹੈ ਤੇ ਹੱਥੋਂ ਕਰਦੇ ਹੈ ਯੋਗਦਾਨ ਸਰਕਾਰ ਖੰਸ ਸਿੰਘ ਜੀ ਕਰਤੀ ਪੂਰੇ ਹਿੰਦੁਸਤਾਨ ਤੇ ਦੁਨੀਆ ਤੇ રાયક દેશવાહ ગુજરાતી મીડિયા આ જોસ્તાપી કે કુછે سارے રીટ ફસરે سارے રીટ હગીઓ પ્રાણે સીટીલ જેવી જેતીયા મને નોટરાન બચી રહે છે કે સાડે سارے પ્રાણ રહે છે સારણમાં થોડા આ ગલની કે પોંટર થી પરાવાર કરદા ફેર ફતે મનોરા વાહી દીકા સાહેબ હે ਮੈਂ ਤੁਹਾਨੂੰ ਗੱਲ ਕਰਨ ਤੋਂ ਪਹਿਲਾਂ ਇੱਕ ਗੱਲੀ ਕਰਨਾ ਚਾਹੁੰਦਾ ਹੈ ਕਿ ਕਾਨੇਦਲ ਕਿਸ ਨੇ ਜਿਹੜੀਆਂ ਲੜਾਈਆਂ ਲੜੀਆਂ ਨੇ ਹਿੰਦੁਸਤਾਨ ਦੀ ਗੁਰਾਣੀ ਹਿੰਦੁਸਤਾਨ ਦੇ 700 ਸਾਲ ਨਹੀਂ ਹੈ ਅਸ਼ੋਕ ਤੋਂ ਬਾਅਦ ਇਹ ਦੇਸ਼ ਖਲਾਫ ਹੋ ਗਿਆ ਦੁਗਲ ਹੀ ਇਕੱਲੇ ਗੁਰਾਣੀ ਕਿਹਦੇ ਕੋਲਕ ਅਫਦਾਲੀ ਸਭ ਤੋਂ ਲੋਕ ਕਿੱਥੇ ਆਏ ਸਾਰੇ ਰੋਪੈਟਰੀ ਤੋਂ ਵੀ ਫਿਰ ਗਰੀ ਜਾਗੇ ਇਹ ਸਾਰੇ ਸਮੇਂ ਚ ਕਦੇ ਤੁਸੀਂ ਬਹਿ ਕੇ ਹਿਸਤੀ ਪੜਿਆ ਕਰਾਂਗੇ 90 ਬੱਚੇ ਹਿਸਤੀ ਪੜ੍ਹਦੇ ਨਹੀਂ ਜਿਹੜੀ ਸਟੀਆਂ ਪੜ੍ਹ ਕੇ ਬਜਾਰੋਂ ਇਹ ਸਾਰੇ ਸਮੇਂ ਚ ਹਿੰਦੁਸਤਾਨ ਦੀ ਜੁਰਤ ਨਹੀਂ ਪਈ ਉਹਨਾਂ ਨੂੰ ਕਿਸੇ ਨੂੰ ਵੀ ਬਕਾਬਲਾ ਕਰਨ ਦੀ ਤੇ ਜਦ ਕੀਤੇ ਕੀਤੇ ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਧਰਤੀ ਤੇ ਪਹਿਲਾ ਉਹ ਜੁਰਤ ਦਾ ਝੰਡਾ ਝੁਲੰਡ ਕੀਤਾ ਜੀ ਨੇ ਸਰਵਤ ਦਾ ਭਲਾ ਦੇ ਨਾਰਾ ਵੀ ਲਾਇਆ ਔਰ ਬਾਹਰਗਨਾ ਸੰਦੇਸ਼ ਵਿੱਚ ਤਾਂ ਕਿ ਪ੍ਰਮਾਤਮਾ ਇੱਕ ਹੈ ਜਾਤ ਪਾਤ ਨੂੰ ਖਤਮ ਕਰਦਾ ਸਨੇਹਾਤਾ ਉਹ ਜੀ ਨੂੰ ਖਤਮ ਕਰਦਾ ਸਿਹਰਸ ਤੇ ਦਾਨ ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਦੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਆਟ੍ਰਿਸਟ ਡੀ ਐਡਿਕਸ਼ਨ ਸਕਿਨ ਐਂਡ ਕਾਸਮੈਟੋਲੋਜੀ ਸਕਿਨ 레이ਜ਼ਰ ਸੈਂਟਰ హెయిਰ ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ वक वक सहूलत मिलती ने इथे चौबी घंटे सतो दिन इमरजेंसी की सुविधा भी दिखी है आज ही बुक करो अपनी अपॉइंटमेंट अठानवे सात वी छे सो या अठानवे आठ सौ विजिट करो संधू हॉस्पिटल चंडीगढ़ रोड नवा शहर तो जिला शहीद भगत न करना का आज दिया विशेष सरगर्मिया कल फिर ਨਮਲੀਅਤ ਇਤਾਲੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਪਰੋਕਤ ਵਾਸਤੇ ਪ੍ਰਤੀਸੀ ਨੂੰ ਇਜਾਜ਼ਤ ਦਿਓ ਧੰਨਵਾਦ